ਪਰ ਆ ਕਰਕੇ ਮਨੁੱਖ ਕਿਹੜੇ ਕਰਮਾਂ ਨੂੰ ਪੈ ਜਾਂਦਾ ਹੈ, ਕਿਹੜੇ ਕਰਜ਼ਾਂ ਨੂੰ ਪੈ ਜਾਂਦਾ ਹੈ। ਆਪਣੇ ਕਾਰਾਂ ਵਿਹਾਰਾਂ ਵਾਲੇ ਪਾਸੇ ਤੁਰ ਪਿਆ, ਪਰ ਉਸ ਮਾਲਕ ਦਾ ਹੁਕਮ ਭੁੱਲ ਗਿਆ। ਜੇ ਆਪਾਂ ਇੱਕ ਦਿਨ ਕੱਢਦੇ ਹਾਂ ਨਾ, ਇੱਕ ਦਿਨ ਨਾਮ ਤੋਂ ਬਿਨਾਂ, ਤੇ ਉਸ ਦੇ 100 ਉਲਾਮੇ ਹਨ। ਸਤਿਗੁਰੂ ਜੀ ਵੱਲੋਂ, ਨਿਰੰਕਾਰ ਵੱਲੋਂ 100 ਉਲਾਮੇ ਹਨ। ਤੇ ਜੇ ਰਾਤ ਵੀ ਇਸ ਤਰ੍ਹਾਂ ਨਾਮ ਤੋਂ ਬਿਨਾਂ ਕੱਢ ਦਿੱਤੀ ਤੇ ਹਜ਼ਾਰਾਂ ਹੀ ਉਲਾਂਭੇ ਹਨ। 100 ਉਲਾਮੇ ਦਿਨ ਦਿਨੇ ਕੇ ਰਾਤੀ ਮਿਲਣ ਸਹੰਸ, ਸਿਫਤ ਸਲਾਹਣ ਛੱਡ ਕੇ ਕਰੰਗੀ ਲੱਗਾ ਹੰਸ। 100 ਉਲਾਮੇ ਦਿਨੇ ਕੇ, 100 ਉਲਾਮੇ ਦਿਨ ਦੇ ਹਨ ਜਿਹੜਾ ਨਾਮ ਨਹੀਂ ਜਪਦਾ, ਤੇ ਰਾਤੀ ਮਿਲਣ ਸਹੰਸ। ਤੇ ਰਾਤ ਜਿਹੜਾ ਨਾਮ ਨਾ ਜਪੇ ਉਸ ਦੇ ਹਜ਼ਾਰਾਂ ਹੀ ਉਲਾਂਭੇ ਹਨ। ਤੇ ਮਨੁੱਖ ਜੇ 70 ਜਾਂ 80 ਸਾਲ ਦੀ ਉਮਰ ਭੋਗ ਕੇ ਜਾਂਦਾ ਹੈ ਤੇ ਉਹ ਲੇਖਾ ਕਿੱਥੇ ਪੂਰਾ ਹੋਣਾ ਹੈ? ਸਤਿਗੁਰੂ ਜੀ ਦਾ ਕਰਜ਼ਾ ਹੀ ਨਹੀਂ ਉਤਾਰ ਸਕਦੇ। ਪਰ ਮਨੁੱਖ ਆਪਣੀ ਜ਼ਿੰਦਗੀ ਦੇ ਵਿੱਚ ਵਿਕਾਰਾਂ ਨੂੰ ਅਹਿਮੀਅਤ ਦੇ ਦਿੰਦਾ ਹੈ, ਪਰ ਉਸ ਨਾਮ ਨੂੰ, ਉਸ ਮਾਲਕ ਦੇ ਹੁਕਮ ਨੂੰ ਅਹਿਮੀਅਤ ਨਹੀਂ ਦਿੰਦਾ। ਪਰਮਾਤਮਾ ਕਦੋਂ ਚੇਤੇ ਆਉਂਦਾ ਹੈ? ਸਿਰ ਕੰਪਿਓ ਪਗ ਡਗਮਗੇ ਨੈਣ ਜੋਤ ਤੇ ਹੀਨ। ਜਦੋਂ ਸਿਰ ਕੰਬਣ ਲੱਗ ਜਾਂਦਾ ਹੈ, ਪੈਰ ਥਿਰਕਣ ਲੱਗ ਜਾਂਦੇ ਹਨ, ਫਿਰ ਚੇਤਾ ਆਉਂਦਾ ਹੈ ਕਿ ਨਾਮ ਜਪ ਲੈਂਦੇ। ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਸੋਰਠ ਰਾਗ ਦੇ ਵਿੱਚ 631 ਅੰਗ ਤੇ ਬਖਸ਼ਿਸ਼ ਕਰਦੇ ਹਨ। ਮਨ ਰੇ ਕੌਣ ਕੁਮਤ ਤੈ ਲੀਨੀ, ਐ ਮਨਾ ਤੂੰ ਕਿਹੜੀ ਕੋਝੀ ਭੈੜੀ ਮਤ ਲੈ ਲਈ ਹੈ, ਭੈੜੀ ਸਿੱਖਿਆ ਲੈ ਲਈ ਹੈ। ਪਰ ਦਾਰਾ ਨਿੰਦਿਆ ਰਸ ਰਚਿਓ, RAM ਭਗਤ ਨਹਿ ਕੀਨੀ। ਪਰ ਦਾਰਾ, ਪਰਾਈ ਇਸਤਰੀ, ਪਰਾਈ ਨਿੰਦਿਆ ਦੇ ਰਸ ਦੇ ਵਿੱਚ, ਲੋਭ ਦੇ ਵਿੱਚ ਇੰਨਾ ਕੁ ਮਗਨ ਹੋ ਗਿਆ ਕਿ ਉਸ ਮਾਲਕ ਨੂੰ ਭੁੱਲ ਗਿਆ। RAM ਭਗਤ ਨਹਿ ਕੀਨੀ, ਉਸ ਪਰਮਾਤਮਾ ਦਾ ਨਾਮ ਨਹੀਂ ਜਪਿਆ। ਨਿੰਦਾ ਦੇ ਪਿੱਛੇ, ਚੁਗਲੀ ਦੇ ਪਿੱਛੇ, ਦਵੈਤਾਂ ਦੇ ਪਿੱਛੇ ਸਾਰੀ ਜ਼ਿੰਦਗੀ ਕੱਢ ਦਿੱਤੀ। ਇੱਕ ਦੂਜੇ ਨੂੰ ਨੀਵਾਂ ਗਰਾਣ ਵਾਸਤੇ ਜ਼ਿੰਦਗੀ ਕੱਢ ਦਿੱਤੀ, ਪਰ ਉਸ ਪਰਮਾਤਮਾ ਦਾ ਨਾਮ ਨਹੀਂ ਜਪਿਆ। ਮੁਕਤ ਪੰਥ ਜਾਣਿਓ ਤੈ ਨਾਹਿਨ, ਵਿਕਾਰਾਂ ਤੋਂ ਖਲਾਸੀ ਵਾਸਤੇ ਰਸਤਾ ਲੱਭਿਆ ਹੀ ਨਹੀਂ। ਸਾਰੀ ਜ਼ਿੰਦਗੀ ਭਟਕ ਕੇ ਕੱਢ ਦਿੱਤੀ, ਪਰ ਮੁਕਤ ਪੰਥ ਜਾਣਿਓ ਤੈ ਨਾਹਿਨ।
ਵਿਕਾਰਾਂ ਤੋਂ ਖਲਾਸੀ ਵਾਸਤੇ ਜਿਹੜਾ ਪੰਥ ਹੈ, ਰਸਤਾ ਹੈ, ਉਸ ਪਾਸੇ ਤੁਰਿਆ ਹੀ ਨਹੀਂ। ਧਨ ਜੋਰਨ ਕੋ ਧਾਇਆ, ਸਾਰੀ ਜ਼ਿੰਦਗੀ ਧਨ ਇਕੱਠਾ ਕਰਦਾ ਰਿਹਾ, ਵਿਕਾਰੀ ਧਨ ਇਕੱਤਰ ਕਰਦਾ ਰਿਹਾ। ਹੁਣ ਗੁਰਮੁਖ ਪਿਆਰਿਓ, ਧਨ ਕਿਹੜਾ ਹੈ? ਧਨ ਧੀਆਂ ਪੁੱਤਰਾਂ ਨੂੰ ਵੀ ਕਿਹਾ ਹੈ, ਜਗੀਰਾਂ ਨੂੰ ਵੀ ਕਿਹਾ ਹੈ, ਹੰਕਾਰ ਨੂੰ ਵੀ ਧਨ ਕਿਹਾ ਹੈ, ਦੁਨਿਆਵੀ ਮਾਇਆ ਨੂੰ ਵੀ ਧਨ ਕਿਹਾ ਹੈ। ਮਨੁੱਖ ਇਹ ਧਨ ਇਕੱਤਰ ਕਰਦਾ ਰਹਿੰਦਾ, ਪਰ ਉਸ ਮਾਲਕ ਨੂੰ ਭੁੱਲ ਗਿਆ। ਪਰ ਬਖਸ਼ਿਸ਼ ਕਰਦੇ ਨੇ, ਅੰਤ ਸੰਗ ਕਾਹੂ ਨਹੀਂ ਦੀਨਾ। ਇਹ ਦੁਨਿਆਵੀ ਪਦਾਰਥਾਂ ਦੇ ਵਿੱਚੋਂ ਕੋਈ ਵੀ ਐਸਾ ਨਹੀਂ ਜਿਸ ਨੇ ਤੇਰਾ ਅਖੀਰ ਸਮੇਂ ਦੇ ਵਿੱਚ ਸਾਥ ਦੇਣਾ ਹੈ। ਅੰਤ ਸੰਗ ਕਾਹੂ ਨਹੀਂ ਦੀਨਾ, ਬਿਰਥਾ ਆਪ ਬੰਧਾਇਆ। ਵਿਅਰਥ ਹੀ ਇਹਨਾਂ ਦੇ ਵਿੱਚ ਜਕੜਿਆ ਹੋਇਆ ਹੈ, ਆਪਣੇ ਆਪ ਨੂੰ ਬੰਨ੍ਹ ਕੇ ਰੱਖਿਆ ਹੈ। ਅੱਜ ਆਪਾਂ ਕੋਈ ਕਾਰਜ ਕਰਦੇ ਹੋਈਏ ਨਾ, ਕੋਈ ਨੌਕਰੀ ਕਰਦੇ ਹਾਂ, ਕੋਈ ਵੀ ਵਰਕ, ਐਨੀ ਵਰਕ, ਕੋਈ ਵੀ ਆਪਾਂ ਕੰਮ ਕਰਦੇ ਹੋਈਏ, ਆਪਣੇ ਕਿਸੇ ਰਿਸ਼ਤੇਦਾਰ ਦੇ ਘਰ ਜਾਣ ਵਾਸਤੇ ਆਪਣੇ ਕੋਲ ਟਾਈਮ ਨਹੀਂ, ਗੁਰੂ ਘਰ ਜਾਣ ਵਾਸਤੇ ਆਪਣੇ ਕੋਲ ਸਮਾਂ ਨਹੀਂ। ਜੇ ਉਹ ਐਸੇ ਮਨੁੱਖ ਨੂੰ, ਐਸੇ ਬੰਦੇ ਨੂੰ ਕਹਿ ਦਈਏ ਨਾ ਕਿ ਗੁਰੂ ਘਰ ਜਾਇਆ ਕਰ, ਤੇ ਕਹਿੰਦੇ ਸਮਾਂ ਹੀ ਨਹੀਂ ਲੱਗਦਾ, ਸਵੇਰੇ ਕੰਮ ਤੇ ਚਲੇ ਜਾਂਦੇ ਹਾਂ, ਰਾਤ ਹੋ ਜਾਂਦੀ ਹੈ। ਪਰ ਜਦੋਂ ਉਹੀ ਮਨੁੱਖ ਮੰਜੇ ਤੇ ਪੈ ਜਾਵੇ, ਫਿਰ ਵੀ ਉਹ ਘਰ ਚੱਲੀ ਜਾਂਦੇ ਹਨ। ਜਿਉਂਦੇ ਜੀ ਧੀਆਂ ਪੁੱਤਾਂ ਵਾਸਤੇ ਜੋੜਦਾ ਮਰ ਜਾਂਦਾ ਹੈ, ਪਰ ਜਾਣ ਤੋਂ ਬਾਅਦ ਵੀ ਤਾਂ ਧੀਆਂ ਪੁੱਤ ਜਿਉਂਦੇ ਹੀ ਹਨ, ਜਾਣ ਤੋਂ ਬਾਅਦ ਵੀ ਆਪਣੇ ਕਿਰਿਆ ਕਰਦੇ ਹਨ। ਧਿਆਨ ਦੇਣਾ, ਸੰਤ ਬਾਬਾ ਈਸ਼ਰ ਸਿੰਘ ਰਾੜਾ ਸਾਹਿਬ ਵਾਲਿਆਂ ਦਾ ਕਹਿਣਾ ਸੀ ਕਿ ਧੀਆਂ ਪੁੱਤਾਂ ਵਾਸਤੇ ਧਨ ਨਹੀਂ ਜੋੜਨਾ ਚਾਹੀਦਾ, ਜੇ ਤਾਂ ਲਾਇਕ ਹੋਏ ਤੇ ਉਹ ਆਪ ਕਮਾ ਲੈਣਗੇ, ਪਰ ਜੇ ਲਾਇਕ ਨਾ ਨਾ ਹੋਏ ਤੇ ਸਾਰੀ ਜ਼ਿੰਦਗੀ ਉਸ ਪਰਮਾਤਮਾ ਨੂੰ ਛੱਡ ਕਰਕੇ, ਮਾਲਕ ਨੂੰ ਛੱਡ ਕਰਕੇ ਜਿਹੜਾ ਧਨ ਇਕੱਤਰ ਕਰਦਾ ਰਿਹਾ, ਧੀਆਂ ਪੁੱਤਾਂ ਵਾਸਤੇ ਧਨ ਜੋੜਦਾ ਰਿਹਾ, ਤੇ ਉਹ ਧੀਆਂ ਪੁੱਤ ਉਹੀ ਉਹਨਾਂ ਨੇ ਉਹ ਧਨ ਵਿਅਰਥ ਗਵਾ ਦੇਣਾ ਹੈ, ਕਿਉਂਕਿ ਨਸ਼ਿਆਂ ਦੇ ਵਿੱਚ ਪੈ ਜਾਣਾ ਹੈ। ਯਾਦ ਰੱਖਿਓ, ਜਿਸ ਧੀਆਂ ਪੁੱਤਾਂ ਨੂੰ ਆਪਾਂ ਸਟਰਗਲ ਨਾ ਨਾ ਸਿਖਾਇਆ, ਜੰਮਦੇ ਹੀ ਸਾਰਾ ਕੁਝ ਦਿੰਦੇ ਰਹੇ, ਇਹ ਤੋਂ ਫਿਕਰ ਨਾ ਕਰ, ਤੇਰਾ ਬਾਪੂ ਜਿੰਦਾ ਹੈ, ਆਪਾਂ ਹਰ ਇੱਕ ਸੁੱਖ ਸਹੂਲਤ ਦੇ ਦਿੰਦੇ ਹਾਂ। ਉਹ ਮਿਹਨਤ ਕਰਨੀ ਸਿੱਖਦਾ ਹੀ ਨਹੀਂ, ਕਿਉਂਕਿ ਉਸ ਨੂੰ ਜਿਹੜੀ ਚੀਜ਼ ਦੀ ਲੋੜ ਹੁੰਦੀ ਹੈ ਉਹ ਲੈ ਲੈਂਦਾ ਹੈ। ਮੋਬਾਇਲ ਕਿਹਾ, ਗੱਡੀ ਕਹੀ, ਮੋਟਰਸਾਈਕਲ ਕਿਹਾ, ਸਾਰਾ ਕੁਝ ਮਿਲ ਗਿਆ। ਪਰ ਜਦੋਂ ਮਾਤਾ ਪਿਤਾ ਸਿਰ ਤੇ ਨਹੀਂ ਰਹਿੰਦੇ, ਫਿਰ ਉਹ ਬੱਚਾ ਰੁਲ ਜਾਂਦਾ ਹੈ, ਕਿਉਂਕਿ ਉਸਨੇ ਸਟਰਗਲ ਕਰਨਾ, ਮਿਹਨਤ ਕਰਨਾ ਸਿੱਖੀ ਹੀ ਨਹੀਂ। ਫਿਰ ਦਰ ਦਰ ਤੇ ਭਟਕਦਾ ਹੈ, ਥਾਂ ਥਾਂ ਤੇ ਮੰਗਦਾ ਫਿਰਦਾ ਹੈ।
ਜੇ ਉਹੀ ਮਿਹਨਤ ਕਰਨੀ ਪਹਿਲੇ ਸਿੱਖੀ ਹੁੰਦੀ ਤੇ ਫਿਰ ਰੁਲਦਾ ਨਾ। ਬਿਰਥਾ ਆਪ ਬੰਧਾਇਆ, ਆਪਾਂ ਵਿਅਰਥ ਹੀ ਆਪਣੇ ਆਪ ਨੂੰ ਉਸ ਦੇ ਵਿੱਚ ਜਕੜ ਕੇ ਰੱਖ ਲਿਆ। ਨਾ ਹਰ ਭਜਿਓ ਨਾ ਗੁਰਜਨ ਸੇਵਿਓ, ਨਹਿ ਉਪਜਿਓ ਕਛ ਗਿਆਨਾ। ਨਾ ਗੁਰੂ ਦਾ ਨਾਮ ਲਿਆ, ਨਾ ਗੁਰੂ ਦੀ ਸ਼ਰਨ ਵਿੱਚ ਆਇਆ, ਤੇ ਨਾ ਆਪਣੇ ਅੰਦਰ ਕੋਈ ਆਤਮਿਕ ਅਡੋਲਤਾ ਦੀ ਸੂਝ-ਬੂਝ ਆਈ। ਸਾਰੀ ਜ਼ਿੰਦਗੀ ਵਿਅਰਥ ਗਵਾ ਦਿੱਤੀ। ਘਟ ਹੀ ਮਾਹਿ ਨਿਰੰਜਨ ਤੇਰੇ ਤੈ ਖੋਜਤ ਤੁਧ ਅੰਨਾ। ਤੇਰੇ ਅੰਦਰ ਪਰਮਾਤਮਾ ਵਸਦਾ ਹੈ ਤੇ ਤੂੰ ਜੰਗਲਾਂ ਦੇ ਵਿੱਚ ਲੱਭਦਾ ਫਿਰਦਾ ਹੈ। ਸਭ ਕਿਛ ਘਰ ਮੈਂ ਬਾਹਰ ਨਾਹੀ, ਬਾਹਰ ਟੋਲੇ ਸੋ ਭਰਮ ਭੁਲਾਹੇ। ਸਾਰਾ ਕੁਛ ਘਰ ਦੇ ਵਿੱਚ ਹੈ, ਅੱਖੀ ਅੰਦਰ ਵੇਖਦਾ ਦਰਸ਼ਨ ਵਿੱਚ ਦਿਸੈ। ਗੱਲ ਤੇ ਸਮਝਣ ਦੀ ਹੈ। ਜੇ ਸੋਚ ਲਈਏ ਤੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਾਲਕ ਹਨ, ਜੇ ਨਾ ਕੋਈ ਸੋਚੀਏ ਤੇ ਇੱਕ ਕਿਤਾਬ ਹਨ। ਗੱਲ ਤੇ ਮੰਨਣ ਦੀ ਹੈ। ਆਪਾਂ ਗੁਰੂ ਨੂੰ ਗੁਰੂ ਸਾਰੇ ਕਹਿੰਦੇ ਹਾਂ ਕਿ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਗੁਰੂ ਹਨ। ਗੁਰੂ ਨੂੰ ਗੁਰੂ ਕਹਿੰਦੇ ਹਾਂ, ਪਰ ਗੁਰੂ ਦੀ ਮੰਨਣ ਵਾਸਤੇ ਕੋਈ ਤਿਆਰ ਨਹੀਂ। ਪਿਤਾ ਨੂੰ ਪਿਤਾ ਸਾਰੇ ਕਹਿੰਦੇ ਹਾਂ, ਪਰ ਪਿਤਾ ਦੇ ਹੁਕਮ ਤੇ ਚੱਲਣ ਵਾਸਤੇ ਕੋਈ ਤਿਆਰ ਨਹੀਂ। ਪਰ ਜਿਹੜਾ ਪਿਤਾ ਦੇ ਹੁਕਮ ਤੋਂ ਆਕੀ ਹੋ ਜਾਂਦਾ ਹੈ ਨਾ, ਤੇ ਪਿਤਾ ਉਸ ਨੂੰ ਬੇਦਖਲ ਵੀ ਕਰ ਦਿੰਦਾ ਹੈ। ਨਾ ਹਰ ਭਜਿਓ ਨਾ ਗੁਰਜਨ ਸੇਵਿਓ, ਨਹਿ ਉਪਜਿਓ ਕਛ ਗਿਆਨਾ। ਆਪਣੇ ਅੰਦਰ ਉਹ ਸੂਝ-ਬੁਝ ਆਈ ਨਹੀਂ। ਘਟ ਹੀ ਮਾਹੇ ਨਿਰੰਜਨ ਤੇਰੇ ਤੈ ਖੋਜਤ ਉਦਿਆਨਾ। ਜੰਗਲਾਂ ਦੇ ਵਿੱਚ ਭਟਕਦਾ ਰਿਹਾ, ਪਰ ਮਾਲਕ ਤੇ ਅੰਦਰ ਬੈਠਾ ਹੈ। ਬਹੁਤ ਜਨਮ ਭਰਮ ਤੇ ਹਾਰਿਓ, ਅਸਥਿਰ ਮਤ ਨਹੀਂ ਪਾਈ। ਅਨੇਕਾਂ ਜਨਮ ਬਤੀਤ ਕਰ ਦਿੱਤੇ। ਜੰਮੈ ਮਰੈ ਮਰੈ ਫਿਰ ਜੰਮੈ, ਬਹੁਤ ਸਜਾਏ ਪਿਆ ਦੇਸ ਲੰਮੈ। ਸਜ਼ਾਵਾਂ ਭੁਗਤ ਗਿਆ, ਸੰਸਾਰ ਵਿੱਚ ਆਇਆ, ਸਜ਼ਾਵਾਂ ਭੁਗਤ ਕੇ ਚਲਾ ਗਿਆ, ਪਰ ਗੁਰੂ ਵਾਲੀ ਮੱਤ ਨਹੀਂ ਲਈ। ਬਹੁਤ ਜਨਮਾਂ ਭਰਮ ਤੇ ਹਾਰਿਓ, ਅਸਥਿਰ ਮੱਤ ਨਹੀਂ ਪਾਈ। ਸਥਿਰ ਰਹਿਣ ਵਾਲੀ ਅਡੋਲਤਾ, ਆਤਮਿਕ ਅਡੋਲਤਾ ਵਾਲੀ, ਸੂਝ-ਬੂਝ ਵਾਲੀ ਉਹ ਮੱਤ ਨਹੀਂ ਆਈ ਸਾਰੀ ਜ਼ਿੰਦਗੀ। ਹੁਣ ਆਪਾਂ ਵੇਖਿਆ ਹੋਣਾ, ਕਈ ਵਾਰ ਛੋਟਾ ਬੱਚਾ ਵੀ ਇੰਨੀ ਵੱਡੀ ਗੱਲ ਕਰ ਜਾਂਦਾ ਸਮਝਦਾਰੀ ਦੀ, ਤੇ ਕਈ ਵਾਰ ਬਜ਼ੁਰਗ ਵੀ ਐਸੀ ਗੱਲ ਨਹੀਂ ਕਰਦੇ, ਬਜ਼ੁਰਗ ਵੀ ਐਸੀ ਮੱਤ ਲੈ ਕੇ ਨਹੀਂ ਆਉਂਦੇ। ਕਿਉਂਕਿ ਗੁਰਮੁਖ ਪਿਆਰਿਓ, ਮੱਤ ਸੂਝ-ਬੂਝ ਆਉਂਦੀ ਹੈ ਸ਼ਰਨ ਪਿਆ, ਜਿਹੜਾ ਦਰ ਦੇ ਉੱਤੇ ਆ ਜਾਂਦਾ ਹੈ। ਜਿਹੜਾ ਸਾਰੀ ਜ਼ਿੰਦਗੀ ਗੁਰੂ ਘਰ ਵੜਿਆ ਹੀ ਨਾ ਹੋਵੇ, ਨਾਮ ਬਾਰੇ ਪਤਾ ਹੀ ਨਾ ਹੋਵੇ, ਗੁਰੂ ਬਾਰੇ ਪਤਾ ਹੀ ਨਾ ਹੋਵੇ, ਤੇ ਉਸ ਨੂੰ ਸੂਝ-ਬੂਝ ਕਿੱਥੋਂ ਆਉਣੀ ਹੈ? ਮੱਤ ਤੇ ਗੁਰੂ ਘਰ ਚੋਂ ਆਉਣੀ ਹੈ ਨਾ। ਸ਼ਰਨ ਆਵੇ ਤਿਸ ਕੰਠ ਲਾਵੇ ਬਿਰਦ ਸੁਆਮੀ ਸੰਦਾ। ਜਿਹੜਾ ਦਰ ਦੇ ਉੱਤੇ ਆ ਗਿਆ, ਉਸ ਨੂੰ ਸਤਿਗੁਰੂ ਜੀ ਨੇ ਗਲ ਦੇ ਨਾਲ ਲਾ ਲਿਆ। ਹੁਣ ਸੁੱਤਿਆਂ ਨੂੰ ਤੇ ਉਠਾਣੋਂ ਰਹੇ।
ਹੁਣ ਜਿਹੜੇ ਘਰ ਦੇ ਵਿੱਚ ਸੁੱਤੇ ਹੋਣ ਤੇ ਕਹਿਣ ਕਿ ਮੈਨੂੰ ਦੁਨਿਆਵੀ ਪਦਾਰਥ ਵੀ ਸਾਰੇ ਮਿਲ ਜਾਣ, ਆਤਮਿਕ ਅਡੋਲਤਾ ਵੀ ਮਿਲ ਜਾਵੇ, ਦਰਗਾਹੀ ਸੁੱਖ ਵੀ ਮਿਲ ਜਾਣ, ਪਰ ਸੁੱਖ ਇਸ ਤਰ੍ਹਾਂ ਨਹੀਂ ਮਿਲਿਆ ਕਰਦੇ। ਸੁੱਖ ਮਿਲਦੇ ਹਨ ਦਰ ਤੋਂ, ਤੇ ਦਰ ਤੇ ਜਾਣ ਵਾਸਤੇ ਸਾਡੇ ਕੋਲ ਸਮਾਂ ਨਹੀਂ। ਮਾਨਸ ਦੇਹ ਪਾਏ ਪਦ ਹਰ ਭਜ, ਨਾਨਕ ਬਾਤ ਬਤਾਈ। ਬਖਸ਼ਿਸ਼ ਕਰਦੇ ਹਨ ਮਾਨਸ ਦੇ ਮਨੁੱਖਾ ਦੇਹੀ ਦੇ ਵਿੱਚ ਉੱਚਾ ਦਰਜਾ ਲੈ ਕਰਕੇ ਜਿਸ ਨੇ ਨਾਮ ਜਪਿਆ, ਪਾਤਸ਼ਾਹ ਨੇ ਇੱਕੋ ਗੱਲ ਸਮਝਾ ਦਿੱਤੀ, ਨਾਨਕ ਬਾਤ ਬਤਾਈ, ਕਿ ਮਨੁੱਖਾ ਦੇਹੀ ਦੇ ਵਿੱਚ ਉੱਚਾ ਦਰਜਾ ਪ੍ਰਾਪਤ ਹੋ ਗਿਆ, ਕਿਉਂਕਿ ਮਨੁੱਖਾ ਦੇਹੀ 84 ਲੱਖ ਜੂਨਾਂ ਤੋਂ ਬਾਅਦ ਮਿਲਦੀ ਹੈ, ਇਸ ਤੋਂ ਵੱਡੀ ਕੋਈ ਜੂਨ ਨਹੀਂ। ਤੇ ਮਨੁੱਖਾ ਦੇਹੀ ਕੇਵਲ ਇਸੇ ਕਰਕੇ ਮਿਲਿਆ ਕਰਦੀ ਹੈ 84 ਲੱਖ ਜੂਨਾਂ ਤੋਂ ਬਾਅਦ ਕਿ ਤੂੰ ਆਪਣਾ ਜਨਮ ਮਰਨ ਖਤਮ ਕਰ ਲੈ, ਇੱਥੇ ਨਾਮ ਜਪ ਕੇ ਸਿਮਰਨ ਕਰਕੇ ਜਨਮ ਮਰਨ ਖਤਮ ਕਰਕੇ ਸਦਾ ਵਾਸਤੇ ਸਥਿਰ ਉਸ ਪ੍ਰਮਾਤਮਾ ਦੀ ਸ਼ਰਨ ਵਿੱਚ ਰਹਿ ਜਾ। ਪਰ ਇੱਥੇ ਆ ਕੇ ਮਨੁੱਖ ਆਪਣੇ ਕਾਰਾਂ ਵਿਹਾਰਾਂ ਵਾਲੇ ਪਾਸੇ ਲੱਗ ਗਿਆ। ਜਦੋਂ ਮਨੁੱਖ ਦਾ ਜਨਮ ਹੁੰਦਾ ਹੈ ਨਾ, ਬੱਚਾ ਬਹੁਤ ਰੋਂਦਾ ਹੈ। ਉਹ ਇਸ ਕਰਕੇ ਰੋਂਦਾ ਹੈ ਕਿਉਂਕਿ ਉਹ ਮਾਲਕ ਤੋਂ ਵਿਛੜ ਗਿਆ, ਉਸ ਪਰਮਾਤਮਾ ਤੋਂ ਵਿਛੜ ਗਿਆ। ਤੇ ਆਪਾਂ ਖੁਸ਼ ਹੁੰਦੇ ਹਾਂ ਕਿ ਸਾਡੇ ਘਰ ਬੱਚੇ ਦੀ ਦਾਤ ਹੋਈ ਹੈ। ਜਬ ਹਮ ਆਏ ਜਗਤ ਮਹਿ, ਹਮ ਰੋਏ ਜਗਤ ਹਸੇ, ਐਸੀ ਕਰਨੀ ਕਰ ਚਲੇ ਹਮ ਹਸੇ ਜਗਤ ਰੋਏ। ਤੇ ਜਦੋਂ ਇੱਥੋਂ ਜੀਵ ਜਾਂਦਾ ਹੈ, ਉਹ ਖੁਸ਼ ਹੁੰਦਾ ਹੈ ਕਿ ਹੁਣ ਮੈਂ ਆਪਣੇ ਮਾਲਕ ਨਾਲ, ਪਰਮਾਤਮਾ ਨਾਲ ਮਿਲਣਾ ਹੈ, ਮਿਲਾਪ ਹੋਣਾ ਹੈ। ਅਸੀਂ ਇਸ ਕਰਕੇ ਰੋਂਦੇ ਹਾਂ ਕਿ ਸਾਡੇ ਤੋਂ ਸਾਡਾ ਜੀਵ ਚਲਾ ਗਿਆ, ਕਿਉਂਕਿ ਵਿਕਾਰੀ ਹਾਂ, ਕਲਯੁਗੀ ਹਾਂ। ਮਾਨਸ ਦੇਹ ਪਾਏ ਪਦ ਹਰ ਭਜ, ਨਾਨਕ ਬਾਤ ਬਤਾਈ। ਉਸ ਮਾਲਕ ਨੇ ਤੇ ਇੱਕੋ ਗੱਲ ਸਮਝਾ ਦਿੱਤੀ ਕਿ ਮਨੁੱਖਾ ਦੇਹੀ ਉੱਚਾ ਦਰਜਾ ਪ੍ਰਾਪਤ ਹੋਇਆ ਹੈ, ਇਸ ਵਿੱਚ ਨਾਮ ਜਪ ਕੇ ਸਿਮਰਨ ਕਰਕੇ ਆਤਮਿਕ ਅਡੋਲਤਾ ਸੇ ਸੂਝ ਬੂਝ ਵਾਲਾ ਜੀਵਨ ਪ੍ਰਾਪਤ ਕਰ, ਤਾਂ ਹੀ ਤੇਰਾ ਲੋਕ ਸੁਖੀਆ ਤੇ ਪਰਲੋਕ ਸੁਹੇਲਾ ਹੋ ਸਕਦਾ ਹੈ। ਇੰਨੀਆਂ ਕੁ ਵਿਚਾਰਾਂ ਪ੍ਰਵਾਨ ਕਰਨੀਆਂ। ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।